ਸਤਿ ਸ਼੍ਰੀ ਅਕਾਲ ਵੀਰ ਜੀ, Prince Dairy Farm ਛਿਆਲੀ ਜ਼ੀਰੋ ਅੱਠ ਚੈਨਲ ਵੇਖ ਰਹੇ ਸਾਰੇ ਵੀਰਾਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਵੀਰ ਜੀ, ਅੱਜ ਅਸੀਂ ਫਿਰ ਅਸੀਂ ਆਪਣੇ ਚੈਨਲ ਤੇ ਇੱਕ ਪਿਓਰ ਜਰਸੀ ਵੈੜ, ਇੱਕ ਸਾਹੀਵਾਲ ਕ੍ਰਾਸ ਤੇ ਦੂਜੀ ਫੇਰ ਛੋਟੇ ਭਾਅ ਦੀ, ਹੌਲੇ ਭਾਅ ਦੀ, ਸਭ ਤੋਂ ਗਾਂ ਦੇ ਥੱਲੇ ਦੁੱਧ ਕੋਈ ਨੌ ਦਸ ਲੀਟਰ ਦੇ ਕਰੀਬ ਹੈ। ਸਭ ਤੋਂ ਬਾਅਦ ਵਿੱਚ ਇਹ ਵੈੜ ਦਿਖਾਵਾਂਗੇ ਹੌਲੇ ਭਾਅ ਦੀ। ਤੇ ਕਿਰਪਾ ਕਰਕੇ ਬੇਨਤੀ ਹੈ, ਜਿੰਨੇ ਭਰਾਵਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਸਾਡੀ ਰਿਕੁਐਸਟ ਹੈ ਉਹਨਾਂ ਭਰਾਵਾਂ ਦੇ ਅੱਗੇ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ, ਤਾਂ ਜੋ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਜਦ ਅਸੀਂ ਵੀਡੀਓ ਲੋਡ ਕਰੀਏ, ਉਹਨਾਂ ਤੱਕ ਸਾਡਾ ਜਿਹੜੇ ਇਨਫੋਰਮੇਸ਼ਨ ਹੈ ਉਹਨਾਂ ਤੱਕ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ ਵੀਰ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ ਵੀਰ ਜੀ?
ਵਧੀਆ ਵੀਰ ਜੀ, ਵਧੀਆ। ਹਾਂਜੀ ਵੀਰ ਜੀ, ਪਿਛਲਾ ਮਾਲ ਫਿਰ ਵਿਕ ਗਿਆ ਜੀ?
ਵਿਕ ਗਿਆ ਵੀਰ ਜੀ, ਬਹੁਤ ਵਧੀਆ ਵਿਕਿਆ।
ਇਹ ਚਲੋ ਵਧੀਆ ਵਧੀਆ ਜੀ, ਇੱਦਾਂ ਮਹਾਰਾਜ ਕਿਰਪਾ ਬਣਾਈ ਰੱਖੇ।
ਹਾਂਜੀ, ਮਾਲ ਵੀਰ ਦਵਾਈ ਜਾ ਰਹੇ ਨੇ, ਆਪਣੇ ਭਾਈ ਜੀ ਆਏ ਨੇ, ਮਾਲ ਬਹੁਤ ਦਵਾ ਰਹੇ ਨੇ।
ਅੱਛਾ ਅੱਛਾ, ਇਹ ਆਓ ਜੀ, ਆਓ ਜੀ, ਆਓ ਜੀ।
ਆਓ ਆਓ ਭਾਈ ਜੀ, ਲਾਗੇ ਆਓ। ਇਹ ਵੀਰਾਂ ਦੇ ਸਿਰ ਤੇ ਮਾਲ ਲਈ ਜਾਣ ਡੇ ਸੀ।
ਅੱਛਾ ਅੱਛਾ ਜੀ।
ਮਾਲ ਕੱਲ ਵੀ ਨਾ, ਅੱਜ ਚ ਫੇਰ ਤਿੰਨ ਗਾਈਆਂ ਦਵਾਤੀਆਂ ਨੂੰ।
ਅੱਛਾ ਅੱਛਾ ਜੀ।
ਹਾਂਜੀ,
ਅੱਛਾ, ਆਹ ਵੀ ਗਾਂ ਹੈ ਨਾ ਦਵਾਈ ਜਿਹੜੀ ਤੁਸੀਂ ਕਹਿੰਦੇ ਹੋ?
ਆ ਇਹਨਾਂ ਦਵਾਈ ਹੌਲੇ ਭਾਅ ਦੀ, ਇਹ ਮਗਰੋਂ ਸੇਲ ਕਰਾਂਗੇ ਇਹਦੀ, ਦੱਸਾਂਗੇ।
ਹੌਲੇ ਭਾਅ ਦੀ ਗਾਂ, ਠੀਕ ਹੈ, ਠੀਕ। ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਮਾਲ ਬਹੁਤ ਦਵਾ ਰਹੇ ਭਾਈ ਜੀ ਆਪਾਂ ਨੂੰ।
ਅੱਛਾ ਵੀਰ ਜੀ, ਫਿਰ ਕਿਹੜਾ ਅੱਜ ਪਹਿਲਾਂ ਕਿਹੜੀ ਵੀਡੀਓ ਤੋਂ ਸ਼ੁਰੂ ਕਰਨਾ ਗਾਂ ਤੋਂ?
ਪਹਿਲਾਂ ਵੀਰ ਜੀ ਆਹ ਜਰਸੀ ਤੋਂ ਕਰਦੇ, ਵੱਡੀ ਤੋਂ।
ਹਾਂਜੀ ਹਾਂਜੀ ਵੀਰ ਜੀ, ਇੱਕ ਵਾਰੀ ਆਪਣਾ ਨਾਮ, ਐਡਰੈਸ ਸਾਰਾ ਨਾਮ ਬੋਲ ਦਿਓ।
ਨਾਮ ਮੇਰਾ ਥੋਮਸ ਵੀਰ ਜੀ, ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਵੀਰ ਜੀ, ਆਪਣਾ ਕੰਟੈਕਟ ਨੰਬਰ ਬੋਲ ਦਿਓ।
ਇਕਿਆਸੀ ਪਚਾਨਵੇਂ ਡਬਲ ਜ਼ੀਰੋ ਬਾਰਾਂ ਬਾਰਾਂ
ਹਾਂਜੀ,
ਤੇ ਅਠਾਸੀ ਚਾਰ ਬਹੱਤਰ ਚੌਦਾਂ ਜ਼ੀਰੋ ਚੌਵੀ।
ਠੀਕ ਹੈ ਵੀਰ ਜੀ। ਤੇ ਵੀਰ ਜੀ, ਕੀ ਡਿਟੇਲ ਜੀ ਆ ਵੈੜ ਦੀ?
ਇਹ ਵੀਰ ਜੀ ਦੂਜੇ ਸੂਏ ਵੈੜ ਜੇ, ਉਹ ਸੂਈ ਤਾਜੀ,
ਅੱਛਾ ਜੀ, ਕਦੋਂ ਸੂਈ ਹੈ ਵੀਰ ਜੀ ਇਹ?
ਇਹ ਅੱਜ ਹੀ ਸੂਈ ਜੇ ਵੀਰ ਜੀ ਤੜਕੇ, ਤੇ ਜੇ ਜੂਰ ਵਧੀਆ ਪਾਤੀ ਆ, ਤਿੰਨ ਕੁ ਕਿਲੋ ਬੋਲਾ ਵੀ ਚੋਇਆ ਵੀਰ ਜੀ।
ਅੱਛਾ ਅੱਛਾ ਜੀ, ਜੇਰ ਜੂਰ ਪਾਤੀ ਹੈ ਵੀਰ ਜੀ ਪੂਰੀ? ਅੱਛਾ ਅੱਛਾ ਜੀ, ਬਹੁਤ ਸੋਹਣੀ ਵੈੜ ਹੈ, ਥਣ ਬਹੁਤ ਪਿਆਰਾ ਲੱਗਾ ਵੈੜ ਦੇ। ਅੱਜ ਸਾਰੀਆਂ ਜਰਸੀਆਂ ਇਕੱਠੀਆਂ ਕਰਤੀਆਂ ਜੇ ਹੈ।
ਹਾਂਜੀ ਹਾਂਜੀ ਵੀਰ ਜੀ, ਜਰਸੀਆਂ ਬੜੇ ਵੀਰ ਮੰਗ ਰਹੇ ਸੀ।
ਬਹੁਤ ਸੋਹਣੀ ਹੈ। ਪਿੱਛੇ ਜਰਸੀ ਐਚ ਐਫ ਦਾ ਬੱਚਾ ਆ ਗਿਆ ਜੀ, ਕ੍ਰੋਸ ਚ ਆ ਗਈ ਹੈ ਬੱਚਾ ਵੀ।
ਹਾਂਜੀ ਹਾਂਜੀ,
ਪਿੱਛੇ ਬੱਚੀ ਜੀ ਕਿ ਬੱਚਾ ਜੀ ਵੀਰ ਜੀ?
ਬੱਚਾ ਮੇਰੇ ਹਿਸਾਬ ਨਾਲ
ਅੱਛਾ ਅੱਛਾ ਜੀ, ਬਹੁਤ ਦੂਜਾ ਸੂਆ ਵੀਰ ਜੀ।
ਦੂਜਾ।
ਵੀਰ ਜੀ, ਨੇੜੇ ਤੋਂ ਤੁਸੀਂ ਹਵਾਨਾ ਚੈੱਕ ਕਰ ਸਕਦੇ, ਵੇਨਸ ਉੱਪਰ ਬਹੁਤ ਸੋਹਣੀਆਂ ਨੇ। ਬਾਕੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵੈੜ ਨੇ। ਦੂਜਾ ਸੂਆ ਹੈ ਜਰਸੀ, ਬਹੁਤ ਸੋਹਣੀ ਵੈੜ ਹੈ। ਵੀਰ ਜੀ ਖੋਲੋ ਤੇ ਤੋਰਿਓ ਫਿਰ ਵੀਰ ਜੀ। ਬੂਥੀ ਬਹੁਤ ਸੋਹਣੀ ਲੱਗੀ ਹੈ ਵੈੜ ਦੇ। ਬਾਕੀ ਥੋੜ੍ਹਾ ਜਿਹਾ ਜਵਾਕ ਕਰਕੇ ਜੇ ਕਾਲਾਪਨ ਕਰਦੀ ਹੈ। ਬਾਕੀ ਹਵਾਨਾ ਬਹੁਤ ਸੋਹਣਾ ਹੈ, ਤੁਸੀਂ ਨੇੜੇ ਤੋਂ ਵੇਖ ਸਕਦੇ ਜੇ। ਠੰਡੀ ਧੀਰੀ ਹੈ, ਦੂਰੋਂ ਤੋਂ ਵੇਖ ਸਕਦੇ। ਵੇਨਸ ਬਹੁਤ ਸੋਹਣੀਆਂ ਨੇ ਹਵਾਨੇ ਦੇ ਉੱਪਰ, ਥਣ ਬਹੁਤ ਪਿਆਰਾ ਲੱਗਾ ਵੈੜ ਦੇ। ਮਾੜਾ ਜਿਹਾ ਮੂੰਹ ਦਿਖਾਇਓ ਵੀਰ ਜੀ। ਵੇਖੋ ਵੀਰ ਜੀ, ਮੂੰਹ ਬਹੁਤ ਸੋਹਣਾ ਵੈੜ ਦਾ। ਹਾਂਜੀ, ਤੋਰੋ ਵੀਰ ਜੀ। ਬਹੁਤ ਪਿਆਰੀ ਜਰਸੀ ਹੈ, ਪੰਜਾਬ ਵਾਲੀ ਜਰਸੀ ਹੈ ਵੱਡੀ।
ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਵੇਨਸ ਉੱਪਰ ਦਿਸ ਰਹੀਆਂ ਨੇ ਹਵਾਨੇ ਦੇ ਉੱਪਰ।
ਬਹੁਤ ਠੰਡੀ ਵੱਛੀ ਆ, ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਚਵਾ ਜੂਗੀ।
ਆ ਚਾਹੀਦਾ ਵੀਰ ਜੀ, ਜਿੰਨੀ ਸੋਹਣੀ ਜਿੰਨੀ ਬਰੀਡ ਹੈ, ਕੁਆਲਿਟੀ ਹੈ, ਦੁੱਧ ਕੁਆਲਿਟੀ ਨੇ ਦੇਣਾ ਵੀਰ ਜੀ।
ਹਾਂਜੀ,
ਅੱਛਾ ਵੀਰ ਜੀ, ਕੀ ਮੁੱਲ ਕਰਦੇ ਆ ਫਿਰ ਇਹਦਾ?
ਮੁੱਲ ਤੇ ਵੀਰ ਭਾਵੇਂ ਸੱਠ ਕਰਾ ਲਾ, ਪਰ ਸੱਠ ਨਹੀਂ ਕਰਨਾ, ਪਚਵੰਜਾ ਦੀ ਦੇ ਦਾਂਗੇ ਵੱਛੀ।
ਜੀ ਪਚਵੰਜਾ ਹਜ਼ਾਰ ਚੋਂ ਵੀਰ ਜੀ ਕੋਈ ਭਰਾ ਫੋਨ ਕਰੇ ਤੇ।
ਮਾਨਤਾਨ ਕਰਾਂਗੇ ਵੀਰ ਮੌਕੇ ਤੇ।
ਠੀਕ ਹੈ ਵੀਰ ਜੀ, ਠੀਕ ਹੈ, ਬਹੁਤ ਪਿਆਰੀ ਵੈੜ ਹੈ। ਤੇ ਇਹਦੀ ਕੀ ਡਿਟੇਲ ਜੇ ਵੀਰ ਜੀ ਦੂਜੇ ਨੰਬਰ ਵਾਲੀ ਜਰਸੀ ਸਾਹੀਵਾਲ ਦੀ?
ਇਹ ਵੀ ਦੂਜੇ ਸੂਏ ਜੇ ਵੀਰ ਜੀ, ਮਗਰ ਵੀ ਇਹਦੇ ਵੱਛੀ ਜਰਸੀ ਆ ਗਈ ਵੇਖੋ।
ਵੱਛੀ ਬਹੁਤ ਪਿਆਰੀ ਹੈਗੀ ਹੈ ਜਰਸੀ,
ਤੈਨੂੰ ਵੀ ਤੀਜਾ ਦਿਨ ਸੂਈ ਨੂੰ ਹੋਇਆ ਜੇ, ਤੇ ਅੱਠ ਨੌ ਕਿਲੋ ਇਹਦੇ ਥੱਲੇ ਹੈਗਾ ਦੁੱਧ।
ਬਹੁਤ ਪਿਆਰੀ ਵੱਛੀ ਹੈ। ਹਾਂ, ਸਿਆਂ ਵਰਗੇ ਕੰਨ ਆ, ਬਹੁਤ ਪਿਆਰੀ ਵੱਛੀ ਹੈ।
ਹਾਂਜੀ ਹਾਂਜੀ,
ਥਣ ਵੀਰ ਜੀ ਇਹਦਾ ਵੀ ਨੇੜੇ ਤੋਂ ਚੈੱਕ ਕਰ ਸਕਦੇ ਜੀ, ਬਹੁਤ ਪਿਆਰਾ ਥਣ ਹੈ। ਵੇਨਸ ਵਾਂਸ ਬਹੁਤ ਨਜ਼ਰ ਆ ਰਹੀਆਂ ਨੇ ਉੱਪਰ, ਬਹੁਤ ਪਿਆਰੀ ਵੈੜ ਹੈ। ਪਿੱਛੋਂ ਤੋਂ ਹਵਾਨਾ ਚੈੱਕ ਕਰ ਸਕਦੇ ਜੇ, ਤਿੰਨ ਚਾਰ ਦਿਨ ਹੋਏ ਆ, ਅਜੇ ਟਾਈਮ ਵੀ ਕੁਛ ਨਹੀਂ ਹੋਇਆ ਵੀਰ ਜੀ, ਪਰ ਫਿਰ ਵੀ ਸੋਹਣਾ ਹਵਾਨਾ ਬਣਾਇਆ ਹੈ। ਬਹੁਤ ਪਿਆਰੀ ਵੈੜ ਹੈ। ਸਾਹੀਵਾਲ ਤੇ ਜਰਸੀ ਦਾ ਮੇਲ ਹੈ ਵੀਰ ਜੀ। ਵੀਰ ਜੀ ਕਿੰਨਾ ਕੁ ਦੁੱਧ ਜੇ ਥੱਲੇ?
ਇਹਦੇ ਥੱਲੇ ਅੱਠ ਨੌ ਕਿਲੋ ਹੈਗਾ ਵੀਰ, ਇਹ ਤੀਜਾ ਦਿਨ ਜੇ ਇਹਨੂੰ
ਅੱਛਾ ਜੀ, ਅੱਠ ਨੌ ਲੀਟਰ ਬੋਲਾ ਹੈ।
ਬੋਲਾ ਹੈਗਾ
ਅੱਛਾ ਅੱਛਾ, ਤੀਸਰੇ ਦਿਨ ਅੱਜ ਬੋਲਾ ਹੀ ਬੰਦ ਹੋਣਾ ਇਹਦੇ ਵੀਰ ਜੀ।
ਨਾ ਜੇ ਬੋਲਾ ਹੀ ਆਵੇ ਤੀਜਾ ਦਿਨ ਜਾਂ ਨਾੜੂ ਨਾਲ ਬੱਚੇ।
ਹਾਂਜੀ ਠੀਕ ਹੈ ਵੀਰ ਜੀ। ਵੀਰ ਜੀ ਖੋਲੋ ਫਿਰ ਤੇ ਤੋਰਿਓ ਇਹਨੂੰ ਵੀ। ਵੀਰ ਜੀ ਨੇੜੇ ਤੋਂ ਚੈੱਕ ਕਰ ਸਕਦੇ ਜੇ, ਜਰਸੀ ਹੈ ਤੇ ਸਾਹੀਵਾਲ ਦਾ ਮੇਲ ਹੈ, ਕ੍ਰੋਸ ਹੈ ਜਰਸੀ ਦੇ ਨਾਲ ਸਾਹੀਵਾਲ। ਬਾਕੀ ਹਵਾਨਾ ਨੇੜੇ ਤੋਂ ਚੈੱਕ ਕਰ ਸਕਦੇ ਜੇ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਵੈੜ ਨੇ,
ਇਹ ਵੀ ਠੰਡੀ ਹੈ।
ਬਹੁਤ ਠੰਡੀ ਧੀਰੀ ਵੈੜ ਹੈ। ਮੂੰਹ ਵੇਖ ਸਕਦੇ ਜੇ ਨੇੜੇ ਤੋਂ, ਵੇਨਸ ਵਾਂਸ ਥਣ ਬਾਕੀ ਬਰੀਕੀ ਤੋਂ ਚੈੱਕ ਕਰ ਸਕਦੇ ਜੇ ਵੀਰ ਜੀ ਨੇੜੇ ਤੋਂ। ਬਹੁਤ ਪਿਆਰੀ ਵੈੜ ਹੈ, ਬਾਕੀ ਰਾਜੀ ਰੂਜੀ ਬਹੁਤ ਹੈ, ਚੰਗੀ ਸਾਂਭੀ ਹੈ ਵੈੜ ਵੀਰ ਨੇ ਇਹਨੇ, ਬਹੁਤ ਪਿਆਰੀ ਵੈੜ ਹੈ। ਹਵਾਨਾ ਚੈੱਕ ਕਰ ਸਕਦੇ ਜੇ ਤੁਸੀਂ ਨੇੜੇ, ਥਣ ਕੱਲਾ ਕੱਲਾ ਵੇਖ ਸਕਦੇ ਜੇ, ਬਹੁਤ ਪਿਆਰਾ ਗੁਲਾਬੀ ਰੰਗ ਦਾ ਥਣ ਲੱਗਾ ਹੈ। ਬਾਕੀ ਰਾਜੀ ਫੋਲਿਆ ਵੈੜ ਵੀਰ ਜੀ। ਵੀਰ ਜੀ ਇਹਦਾ ਫਿਰ ਕੀ ਮੁੱਲ ਕਰਦੇ ਜੇ?
ਇਹਦਾ ਵੀਰ ਜੀ ਪੰਤਾਲੀ ਹਜ਼ਾਰ,
ਦੇਣੀ ਕਿੰਨੀ ਦੀ ਹੈ ਵੀਰ ਜੀ?
ਚਾਲੀ ਦੀ ਛੱਡ ਦਿਆਂਗੇ ਵੀਰ,
ਠੀਕ ਹੈ ਵੀਰ, ਚਾਲੀ ਹਜ਼ਾਰ ਚੋਂ ਮਾਨਤਾਨ।
ਕਰ ਦਿਆਂਗੇ ਵੀਰ ਜੀ ਮੌਕੇ।
ਠੀਕ ਹੈ ਵੀਰ ਜੀ, ਠੀਕ ਹੈ। ਤੇ ਆਹ ਤੀਸਰੇ ਨੰਬਰ ਵਾਲੀ ਵੈੜ ਦੀ ਕੀ ਡਿਟੇਲ ਜੇ ਵੀਰ ਜੀ?
ਇਹ ਵੀਰ ਸੂਈ ਨੂੰ ਹੋ ਗਿਆ ਇਹਨੂੰ ਅੱਜ ਮਹੀਨੇ ਕੁ ਦੀ ਹੈਗੀ ਜੇ ਸੂਈ। ਇਹ ਵੀ ਸ਼ਾਇਦ।
ਹਾਂ ਚਲੋ ਮਹੀਨੇ ਦੀ ਹੋਏ ਚਲੋ ਜਾਂ ਵੱਧ ਗਿਣ ਸਕਦਾ ਕੋਈ ਵੀ ਆਪਣੀ ਭੈਣ ਭਰਾ ਆਪਣੀ ਸਮਝ ਨਾਲ ਖਰੀਦੇ ਵੀ, ਚਾਹੇ ਇਹਨੂੰ ਮਹੀਨੇ ਦੀ ਗਿਣ ਲੇ
ਹਾਂਜੀ, ਇਹਦੇ ਥੱਲੇ ਵੀ ਅੱਠ ਨੌ ਕਿਲੋ ਹੈਗਾ, ਅੱਠ ਨੌ ਕਿਲੋ ਹੈਗਾ ਜੀ।
ਚਾਹੇ ਡੇਢ ਮਹੀਨੇ। ਦੁੱਧ ਕਿੰਨਾ ਵੀਰ ਜੀ ਥੱਲੇ? ਬਾਕੀ ਥਣ ਤੁਸੀਂ ਵੀਰ ਜੀ ਨੇੜੇ ਤੋਂ ਚੈੱਕ ਕਰ ਸਕਦੇ, ਥਣ ਬਹੁਤ ਵਿਰਲਾਂ ਤੇ ਲੱਗੇ ਨੇ।
ਥੋੜ੍ਹੀ ਜਿਹੀ ਲਿੱਸੀ ਹੈ ਪਿੰਡੇ ਤੋਂ। ਬਹੁਤ ਸੋਹਣੀ ਵੈੜ ਹੈ, ਵੱਡੀ ਜਰਸੀ ਹੈ, ਸਾਹੀਵਾਲ ਕ੍ਰਾਸ ਹੈ। ਬਾਕੀ ਚੋਣ ਚਾਣ ਵੀਰ ਜੀ ਕਿੱਦਾਂ ਚੋਣ ਚਾਣ?
ਇਹ ਵੀ ਦੱਸ ਕੇ ਦੇਣੀ। ਚੋਣ ਚਾਣ ਬੜੀ ਵਧੀਆ ਵੀਰ, ਭੋਲੀ।
ਚੋਣ ਚਾਣ ਪੂਰੀ ਸਾਫ਼ ਜੀ।
ਬਹੁਤ ਮੈਂ ਨਾ ਵਧੀਆ ਧਾਰ ਹੈ, ਵੇਖੋ ਧਾਰਾਂ।
ਬਹੁਤ ਸੋਹਣੀ ਚੋਣ ਚਾਣ ਤੇ ਬਹੁਤ ਸਾਫ਼ ਹੈ ਵੀਰ ਜੀ।
ਇਹ ਮਾੜਾ ਜਿਹਾ ਪੈਰ ਨੱਪਦੀ ਹੈ। ਜੇ ਵੀਰ ਭਰਾ ਨੇ ਲੈਣੀ, ਦੱਸ ਕੇ ਦੇਣੀ ਵੀਰ ਜੀ।
ਪੈਰ ਕੀ ਕਰਦੀ ਮਤਲਬ?
ਪੈਰ ਗੱਡੀ ਤੋਂ ਲੱਥੀ ਤੇ ਕਿਤੇ ਠਾਂ ਠਾਂ ਹੋ ਗਿਆ ਮਾੜਾ ਮੋਟਾ, ਲੱਪਦੀ ਮਾੜਾ ਜਿਹਾ।
ਅੱਛਾ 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 ਨਹੀਂ, ਬਹੁਤ ਵਧੀਆ ਗੱਲ ਹੈ, ਸੱਚ ਬੋਲ ਕੇ ਡੰਗਰ ਦੇਣਾ ਚਾਹੀਦਾ ਵੀਰ ਜੀ।
ਤੋਰ ਤੂਰ ਕੇ ਵਿਖਾ ਦਿੰਨੇ ਆ। ਹਾਂਜੀ ਹਾਂਜੀ।
ਜੋ ਪ੍ਰੋਬਲਮ ਹੈ ਬੰਦਾ ਪਹਿਲਾਂ ਦੱਸੇ ਤਾਂ ਕਿ ਕੋਈ ਭੈਣ ਭਰਾ ਦੂਰੋਂ ਆਵੇ।
ਬਾਕੀ ਤੋਰ ਤੂਰ ਕੇ ਤੁਹਾਨੂੰ ਵਿਖਾ ਦਿੰਨੇ ਆ।
ਅਜੇ ਤੋਰ ਕੇ ਵਿਖਾ ਦਿਓ ਇੱਕ ਵਾਰੀ, ਤਾਂ ਕਿ ਜਿਹੜਾ ਵੀ ਵੀਰ ਲੈਣ ਦਾ ਚਾਹਵੰਦ ਹੋਏ ਉਹ ਚੰਗੀ ਤਰ੍ਹਾਂ ਆਪਣੀ ਡਿਟੇਲ ਨਾਲ ਚੈੱਕ ਕਰ ਸਕਦਾ ਇਹਨੂੰ। ਅਗਲੇ ਪੈਰ ਤੋਂ ਆ ਵੀਰ ਜੀ?
ਅਗਲੇ ਨੂੰ ਮਾੜਾ ਜਿਹਾ ਨੱਪਦੀ।